ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤਾਂ ਹਾਂਜੀ, ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਸੋਹਣੇ ਸੋਹਣੇ ਰੰਗ, ਸੋਹਣੇ ਸੋਹਣੇ ਡਿਜ਼ਾਈਨ। ਚਲੋ ਜੀ, ਕਰਦੇ ਹਾਂ ਫਿਰ ਆਪਾਂ ਵੀਡੀਓ ਸਟਾਰਟ। ਫਸਟ ਪਹਿਲਾ ਸੂਟ ਰਹੂਗਾ ਜੀ, ਪਸ਼ਮੀਨੇ ਦਾ ਸੂਟ ਹੈ ਜੀ। ਪਰਪਲ ਕਲਰ ਤੇ ਪਸ਼ਮੀਨੇ ਦਾ ਸੂਟ ਹੈ। ਇਹਦੀ ਬਾਹਾਂ ਤੇ ਇਹ ਵਾਲੀ ਵੇਲ ਰਹੂਗੀ ਜੀ। ਇਹ ਵਾਲੀ ਵੇਲ ਹੈ ਜਿਹੜੀ ਬਾਹਾਂ ਦੇ ਉੱਪਰ ਰਹੂਗੀ। ਵਰਕ ਦੀ ਫਿਨਿਸ਼ਿੰਗ ਦੇਖੋ ਤੁਸੀਂ। ਇਹ ਵਾਲੀ ਜਿਹੜੀ ਬੂਟੀ ਹੈ ਜੀ, ਸਾਰੀ ਸੂਟ ਦੇ ਵਿੱਚ ਬੂਟੀ ਆਊਗੀ ਇਸ ਤਰ੍ਹਾਂ। ਹਾਲੇ ਪ੍ਰੈਸ ਨਹੀਂ ਹੋਇਆ ਜੀ ਇਹ। ਸਲਵਾਰ ਦੀ ਮੂਹਰੀ ਤੇ ਆਊਗੀ ਜੀ ਬੂਟੀ। ਪੂਰਾ ਸੂਟ ਹੈਵੀ ਹੈਵੀ ਹੋ ਜਾਊਗਾ ਜੀ। ਇਹ ਸਲਵਾਰ ਦੀ ਮੂਹਰੀ ਤੇ ਆ ਤੇ ਇਹ ਸ਼ਰਟ ਦੀ ਮੂਹਰੀ ਤੇ, ਚਾਰ ਤਿੰਨ ਚਾਰ ਤਿੰਨ ਕਰਕੇ ਉੱਪਰ ਤੱਕ ਜਿਹੜੀ ਬੂਟੀ ਜਾਊਗੀ ਜੀ। ਤੇ ਇਹ ਵਾਲੀ ਹੈ ਜਿਹੜੀ ਉਹ ਬਾਂਹ ਤੇ ਆਊਗੀ ਜੀ। ਇਹ ਕਸਟਮਰ ਨੇ ਆਪਣਾ ਡਿਜ਼ਾਈਨ ਭੇਜਿਆ ਸੀ ਆਪਾਂ ਨੂੰ, ਆਪਾਂ ਉਹਨਾਂ ਦੇ ਹਿਸਾਬ ਨਾਲ ਹੀ ਬਣਾ ਕੇ ਦਿੱਤਾ ਜਿਵੇਂ ਉਹਨਾਂ ਦੀ ਚੁਆਇਸ ਸੀਗੀ। ਤੇ ਇਹ ਵਾਲਾ ਜਿਹੜਾ ਡਿਜ਼ਾਈਨ ਹੈ ਜੀ, ਇਹ ਤੁਸੀਂ ਵੀ ਕਿਸੇ ਵੀ ਕਲਰ ਤੇ ਪਵਾ ਸਕਦੇ ਹੋ ਤੇ ਕਿਸੇ ਵੀ ਸਟੱਫ ਤੇ ਪਵਾ ਸਕਦੇ ਹੋ। ਹਾਂਜੀ, ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ ਤਾਂ ਜੋ ਹੋਰਾਂ ਭੈਣਾਂ ਤੱਕ ਵੀ ਵੀਡੀਓ ਪਹੁੰਚ ਸਕੇ ਤੇ ਉਹ ਵੀ ਆਪਣੇ ਲਈ ਜਿਹੜੇ ਸੋਹਣੇ ਸੋਹਣੇ ਸੂਟ ਆ ਉਹ ਤਿਆਰ ਕਰਾ ਸਕਣ। ਠੰਡ ਬਹੁਤ ਜ਼ਿਆਦਾ ਹੋਈ ਪਈ ਹੈ ਜੀ, ਠੰਡ ਦਾ ਕਰਕੇ ਜਿਹੜਾ ਕੰਮ ਕਰਨਾ ਪੈ ਰਿਹਾ ਪਰ ਹੱਥ ਨਹੀਂ ਖੁੱਲਦਾ ਪਿਆ, ਬਹੁਤ ਜ਼ਿਆਦਾ ਠੰਡ ਹੈ ਜੀ। ਬੈਠ ਕੇ ਕੰਮ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਹਾਂਜੀ, ਤਾਂ ਇਹ ਦੂਸਰਾ ਸੂਟ ਹੈ ਜਿਹੜਾ ਆਪਣਾ, ਇਹ ਸਿਲਕ ਪਸ਼ਮੀਨੇ ਦੇ ਉੱਪਰ ਰਹੂਗਾ ਜੀ। ਭੁਪਿੰਦਰਾ ਦਾ ਸਟੱਫ ਹੋਊਗਾ ਜੀ, ਕਿਉਂਕਿ ਇਹਨਾਂ ਦੀ ਕਾਪੀ ਵੀ ਆਉਂਦੀ ਹੈ ਪਰ ਆਪਣੇ ਕੋਲ ਕਾਪੀ ਨਹੀਂ ਹੈ। ਭੁਪਿੰਦਰਾ ਦਾ ਸੂਟ ਹੈ, ਡਬਲ ਟੋਨ ਪਸ਼ਮੀਨਾ। ਇਹ ਵੀ ਕਸਟਮਰ ਦੀ ਆਪਣੀ ਚੁਆਇਸ ਸੀ। ਇਸ ਤਰ੍ਹਾਂ ਜਿਹੜਾ ਹੈਗਾ ਗਾ ਘੇਰੇ ਤੇ ਵਰਕ ਰਹੂਗਾ। ਫਿਨਿਸ਼ਿੰਗ ਹੈ ਉਹ ਦੇਖ ਸਕਦੇ ਹੋ। ਉਹ ਬਾਹਾਂ ਤੇ ਰਹੂਗਾ ਜੀ।
ਤੁਸੀਂ ਇਹ ਵਾਲਾ ਜਿਹੜਾ ਵਰਕ ਹੈ ਉਹ ਕਰਵਾ ਸਕਦੇ ਹੋ, ਪਰ ਕਸਟਮਰ ਨੇ ਇਹ ਬਾਹਾਂ ਦੇ ਤੇ ਘੇਰੇ ਤੇ ਹੀ ਕਰਵਾਇਆ ਜੀ। ਇਹ ਵਾਲਾ ਤੁਸੀਂ ਸਲਵਾਰ ਦੀ ਮੂਹਰੀ ਤੇ ਵੀ ਕਰਵਾ ਸਕਦੇ ਹੋ। ਸਟ੍ਰੇਟ ਸਲਵਾਰ ਨਾਲ ਹੀ ਸੋਹਣਾ ਲੱਗੂਗਾ ਜੀ, ਪੌਂਚਿਆਂ ਵਾਲੀ ਸਲਵਾਰ ਨਾਲ ਸੋਹਣਾ ਨਹੀਂ ਲੱਗਣਾ, ਸਟ੍ਰੇਟ ਸਲਵਾਰ ਨਾਲ ਇਹ ਬਹੁਤ ਸੋਹਣਾ ਲੱਗਣਾ। ਇਹ ਵਾਲਾ ਵਰਕ ਹੈ ਜਿਹੜਾ, ਇਹ ਵੀ ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ, ਕਿਸੇ ਹੋਰ ਸਟੱਫ ਤੇ ਵੀ ਕਰਵਾ ਸਕਦੇ ਹੋ, ਪਸ਼ਮੀਨਾ ਸਿਲਕ ਤੇ ਵੀ ਕਰਵਾ ਸਕਦੇ ਹੋ। ਰੈਡੀ ਹੋ ਰਹੇ ਆ ਜੀ, ਜਿਵੇਂ ਕਿ ਆਰੀ ਵਰਕ ਦੇ ਵਿੱਚ, ਹੈਂਡ ਵਰਕ ਦੇ ਵਿੱਚ ਨਵੇਂ ਨਵੇਂ ਰੰਗ ਡਿਜ਼ਾਈਨ ਤਿਆਰ ਹੋ ਰਹੇ ਆ। ਪਰ ਕਿਉਂਕਿ ਇਹ ਹੈ ਜੀ, ਜਿਸ ਕਿਸੇ ਵੀ ਭੈਣ ਨੇ ਹੁਣ ਮੀਨਜ਼ ਵੀ ਇੱਕ ਮਹੀਨਾ ਬਾਅਦ ਮੈਰਿਜ ਆ ਉਹਨਾਂ ਦੀ, ਹੈ ਨਾ, ਇੱਕ ਡੇਢ ਮਹੀਨਾ ਬਾਅਦ ਮੈਰਿਜ ਆ, ਤਾਂ ਪਲੀਜ਼ ਜਿਨ੍ਹਾਂ ਨੇ ਔਡਰ ਦੇਣਾ ਉਹ ਸਾਨੂੰ ਹੁਣੇ ਹੀ ਔਡਰ ਦੇ ਦਿਓ, ਕਿਉਂਕਿ ਐਨ ਮੌਕੇ 'ਤੇ ਕਾਰੀਗਰ ਨਹੀਂ ਕੰਮ ਕਰਕੇ ਦੇ ਸਕਦੇ ਜੀ, ਕਿਉਂਕਿ ਤੁਸੀਂ ਸਮਝ ਸਕਦੇ ਹੋ ਵੀ ਬਹੁਤ ਜ਼ਿਆਦਾ ਜਿਹੜਾ ਹੈ ਔਖਾ ਹੋ ਜਾਂਦਾ ਨਾ, ਕਿਉਂਕਿ ਜਿਹੜਾ ਆਪਾਂ ਮਸ਼ੀਨੀ ਵਰਕ ਹੀ ਕਰਦੇ ਹਾਂ ਉਹਨੂੰ ਘੱਟੋ ਘੱਟ ਇੱਕ ਸੂਟ ਨੂੰ ਦਸ ਤੋਂ ਪੰਦਰਾਂ ਦਿਨ ਲੱਗ ਜਾਂਦੇ ਆ ਇਸ ਸੀਜ਼ਨ ਦੇ ਵਿੱਚ, ਅਤੇ ਤੁਸੀਂ ਸਮਝ ਸਕਦੇ ਹੋ ਹੈਂਡ ਵਰਕ ਦੇ ਤਾਂ ਕਿੱਥੋਂ ਹੀ ਟਾਈਮ ਲੱਗੂਗਾ। ਹੈਂਡ ਵਰਕ ਲਈ ਆਪਾਂ ਨੂੰ ਇੱਕ ਮਹੀਨਾ, ਘੱਟੋ ਘੱਟ ਇੱਕ ਮਹੀਨਾ ਚਾਹੀਦਾ ਜੀ। ਭੈਣਾਂ ਦਾ ਵੀ ਔਡਰ ਆ ਉਹ ਪਹਿਲਾਂ ਆਪਾਂ ਨੂੰ ਦੇ ਸਕਣ, ਤਾਂ ਜੋ ਆਪਾਂ ਉਹਨਾਂ ਦਾ ਮੌਕੇ 'ਤੇ ਕੰਮ ਆ ਉਹ ਕਰਕੇ ਦੇ ਸਕੀਏ, ਹੈ ਨਾ। ਆਹ ਦੇਖੋ ਜੀ, ਸਕਿਨ ਟੋਨ ਆ, ਸ਼ਿਮਰ ਸਟੱਫ ਦੇ ਉੱਪਰ ਇਹ ਆਪਾਂ ਆਰੀ ਵਰਕ ਕੀਤਾ ਜੀ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਡਿਜ਼ਾਈਨ ਆ, ਆਰੀ ਵਰਕ ਹੈ। ਇਹ ਵਾਲਾ ਆਊਗਾ ਜੀ ਸਲਵਾਰ ਦੀ ਮੂਹਰੀ ਤੇ, ਤੇ ਇਹ ਵਾਲਾ ਆਊਗਾ ਬਾਂਹ ਦੀ ਮੂਹਰੀ ਤੇ। ਆ ਸਕਦੇ ਹੋ। ਕਸਟਮਰ ਨੇ ਸਿਰਫ ਇਹ ਬਾਹਾਂ ਤੇ ਤੇ ਜਿਹੜਾ ਸਲਵਾਰ ਦੀ ਮੂਹਰੀ ਤੇ ਕਰਵਾਇਆ ਏ। ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਇਹ ਵਾਲਾ ਵਰਕ। ਸਿੰਪਲ ਸੋਬਰ ਜਿਹੀ ਲੁੱਕ ਹੈ ਜੀ, ਜਮਾਂ ਲਾਈਟ weight work ਹੈ ਤੇ ਬਹੁਤ ਹੀ ਸੋਹਣੇ ਕਲਰ ਕੰਟਰਾਸਟ ਤੁਸੀਂ ਦੇਖੋ ਕਿੰਨਾ ਸੋਹਣੇ ਕਲਰ ਪਾਏ ਨੇ, ਕਿੰਨੀ ਸੋਹਣਾ ਕੰਮ ਕਰਕੇ ਦਿੱਤਾ ਹੋਇਆ। ਤੇ ਵਰਕ ਦੀ ਫਿਨਿਸ਼ਿੰਗ ਵੀ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਕਿੰਨੀ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਹੋਇਆ। ਇਹ ਤੁਸੀਂ ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ, ਜਿਵੇਂ ਸ਼ਿਮਰ ਤੋਂ ਹਟ ਕੇ ਕਿਸੇ ਹੋਰ ਸਟੱਫ ਤੇ ਵੀ ਕਰਵਾ ਸਕਦੇ ਹੋ। ਹਾਂਜੀ, ਤਾਂ ਇੱਕ ਇਹ ਵਾਲਾ ਸੂਟ ਹੈ ਜੀ।
ਪਹਿਲਾਂ ਵੀ ਦੇਖਿਆ ਹੋਣਾ। ਇਹ ਘੇਰੇ ਤੇ ਆਊਗਾ ਜੀ ਫਲਾਵਰ ਵਰਕ ਹੈ, ਇਹ ਬਾਂਹ ਦੇ ਉੱਪਰ ਆਊਗਾ ਜੀ। ਜੀ ਸਾਰਾ ਓਨਲੀ ਸਿੰਗਲ ਟਾਂਕਾ ਤੇ ਵਿੱਚ ਹੈਂਡ ਟੱਚ ਹੈ। ਇਹ ਵਾਲਾ ਹੈਂਡ ਟੱਚ ਦਿੱਤਾ ਹੋਇਆ, ਸਿੰਗਲ ਟਾਂਕੇ ਦਾ ਕੰਮ ਹੈ। ਕਲਰ ਕੰਟਰਾਸਟ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੇ ਕਲਰ ਪਾਏ ਹੋਏ ਨੇ। ਬਰਬਰੀ ਤੇ ਜਾਂ ਪੱਲਵ ਸਿਲਕ ਤੇ ਵੀ ਬਹੁਤ ਸੋਹਣਾ ਲੱਗਦਾ। ਜਿਹੜਾ ਆਪਣਾ ਇਹਦੇ ਨਾਲ ਦਾ ਪਹਿਲਾ ਸੂਟ ਬਣਿਆ ਹੋਇਆ ਸੀਗਾ ਜੀ, ਉਹ ਪੱਲਵ ਸਿਲਕ ਦੇ ਉੱਪਰ ਬਣਿਆ ਹੋਇਆ ਸੀ, ਜਿਹੜਾ ਸਿੰਗਲ ਟਾਂਕੇ ਦਾ ਆਪਾਂ ਤੁਹਾਨੂੰ ਦਿਖਾਇਆ। ਹਾਂਜੀ, ਤਾਂ ਇਹ ਆ ਗਿਆ ਜੀ ਵੈਲਵਟ ਸੂਟ, ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਡਿਜ਼ਾਈਨ ਆ। ਇਹਨੂੰ ਹਲੇ ਫਿਨਿਸ਼ਿੰਗ ਦੇਣ ਵਾਲੀ ਰਹਿੰਦੀ ਸੀ ਜੀ, ਵਰਕ ਕਰਕੇ ਆਪਾਂ ਉੱਤੇ ਵੀਡੀਓ ਬਣਾਉਣ ਲੱਗ ਗਏ। ਹਾਂਜੀ, ਤਾਂ ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਇਹ ਦੋ ਇੱਕ ਕਰਕੇ ਨਾ ਸਲਵਾਰ ਦੀ ਮੂਹਰੀ ਤੇ ਵਰਕ ਹੈ ਜੀ, ਦੋ ਇੱਕ ਕਰਕੇ। ਇਹ ਵਾਲੀ ਜਿਹੜੀ ਅੰਬੀ ਆ, ਅੰਬੀ ਤੇ ਤੁਸੀਂ ਫਿਨਿਸ਼ਿੰਗ ਦੇਖੋ। ਸਲਵਾਰ ਦੀ ਮੂਹਰੀ ਤੇ ਤੁਸੀਂ ਤਿੰਨ ਦੋ ਵੀ ਪਵਾ ਸਕਦੇ ਹੋ, ਪਰ ਆਪਾਂ ਜਿਹੜੇ ਹੈਗੇ ਦੋ ਇੱਕ ਪਾਈ ਹੈ ਜੀ, ਕਿਉਂਕਿ ਅੱਜ ਕੱਲ੍ਹ ਜਿਹੜਾ ਹੈਗਾ ਨਾ ਜ਼ਿਆਦਾ ਮਤਲਬ ਵਰਕ ਆਪਾਂ ਕਰਾਂਗੇ, ਤਿੰਨ ਦੋ ਇੱਕ ਕਰਾਂਗੇ, ਉੱਪਰ ਨੂੰ ਚੱਲ ਜੂਗਾ ਤਾਂ ਉਹ ਜਿਹੜਾ ਸ਼ਰਟ ਦੇ ਨੀਚੇ ਆ ਜਾਣਾ, ਉਹ ਸ਼ੋਅ ਨਹੀਂ ਹੁੰਦਾ ਜੀ, ਫਿਰ ਉਹ ਜ਼ਿਆਦਾ ਕਰਨ ਦਾ ਕੋਈ ਫਾਇਦਾ ਨਹੀਂ ਆ, ਹੈ ਨਾ। ਆਪਾਂ ਇਹ ਦੋ ਇੱਕ ਪਾਈ ਆ। ਜਦੋਂ ਆਪਾਂ ਇਸ ਤਰ੍ਹਾਂ ਤੁਸੀਂ ਦੇਖੋ, ਜਦੋਂ ਇਸ ਤਰ੍ਹਾਂ ਕਰਕੇ ਆਪਣੀ ਸਲਵਾਰ ਆਪਾਂ ਸਟ੍ਰੇਟ ਬਣਾਵਾਂਗੇ, ਇੱਕ ਮੂਹਰੀ ਇੱਧਰਲੀ ਸਾਈਡ ਆ ਜੂਗੀ ਜੀ, ਅੰਬੀ ਸੌਰੀ ਮੂਹਰੀ ਦੇ ਇੱਕ ਇੱਧਰਲੀ ਸਾਈਡ ਆ ਜੂਗੀ, ਜਿਹੜੀ ਆਹ ਸੈਂਟਰ ਵਾਲੀ ਹੈ ਇਹ ਉੱਪਰ ਦਿਖੂਗੀ ਸੈਂਟਰ 'ਚ। ਤਾਂ ਦੋ ਇੱਕ ਕਰਕੇ ਹੀ ਸਹੀ ਰਹਿਣੀ ਆ, ਬਾਕੀ ਕਸਟਮਰ ਦੀ ਆਪਣੀ ਚੁਆਇਸ ਹੁੰਦੀ ਆ, ਪਰ ਸਾਡੇ ਹਿਸਾਬ ਨਾਲ ਤਾਂ ਦੋ ਇੱਕ ਸਹੀ ਰਹਿਣੀ ਹੈ ਜੀ। ਤੁਸੀਂ ਜ਼ਿਆਦਾ ਵੀ ਪਵਾ ਸਕਦੇ ਹੋ, ਇੱਦਾਂ ਵੀ ਪਵਾ ਸਕਦੇ ਹੋ। ਅਤੇ ਇਹ ਵਾਲਾ ਜਿਹੜਾ ਵਰਕ ਹੈ ਉਹ ਕਿਸੇ ਹੋਰ ਸਟੱਫ 'ਤੇ ਵੀ ਕਰਵਾ ਸਕਦੇ ਹੋ, ਜਿਵੇਂ ਸਿਲਕ ਪਸ਼ਮੀਨਾ ਦੇ ਉੱਪਰ ਹੋ ਗਿਆ ਜੀ, ਅਤੇ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਇਹ ਵਾਲਾ ਵਰਕ ਕਿਸੇ ਸਿਲਕੀ ਹੋਰ ਸਟੱਫ 'ਤੇ ਵੀ, ਜਿਵੇਂ ਔਰਗੈਂਜਾ ਹੋ ਗਿਆ, ਬਰਬਰੀ ਹੋ ਗਿਆ, ਹੈ ਨਾ, ਤਾਂ ਬਹੁਤ ਹੀ ਸੋਹਣਾ ਬਣ ਕੇ ਆਉਂਦਾ ਗਲਾਸ ਔਰਗੈਂਜਾ ਇਹਨਾਂ 'ਤੇ ਵੀ। ਅਤੇ ਪਰ ਵੈਲਵਟ ਦੇ ਉੱਪਰ ਤਾਂ ਜਿਹੜਾ ਹੈਗਾ ਇਹ ਕਿਆ ਹੀ ਬਾਤਾਂ ਇਹਦੀਆਂ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ, ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਆਇਆ। ਅਤੇ ਅੱਗੇ ਆਪਾਂ ਇਸ ਤਰ੍ਹਾਂ ਹੀ ਇਹਦੀ ਦੂਸਰਾ ਪੌਂਚਾ, ਅਤੇ ਫਿਰ ਇਹ ਆ ਗਿਆ ਜੀ ਸ਼ਰਟ ਦਾ ਵਰਕ, ਇਹ ਤੁਸੀਂ ਦੇਖ ਸਕਦੇ ਹੋ। ਸ਼ਰਟ ਦਾ ਆਪਾਂ ਜਿਹੜਾ ਵਰਕ ਕੀਤਾ ਵੀਡੀਓ 'ਚ ਪ੍ਰੋਪਰ ਸ਼ੋ ਹੋ ਰਿਹਾ ਹੋਊਗਾ ਜੀ। ਤਾਂ ਦੇਖੋ ਤਿੰਨ ਦੋ ਇੱਕ, ਠੀਕ ਹੈ, ਤਿੰਨ ਦੋ ਇੱਕ ਕਰਕੇ ਦੋ ਆ ਗਈਆਂ ਅੱਗੇ ਇਹ ਵਾਲੀਆਂ, ਫਿਰ ਇੱਕ ਆ ਗਈ ਜੀ। ਤਿੰਨ ਦੋ ਇੱਕ ਕਰਕੇ ਇਸ ਤਰ੍ਹਾਂ ਆਪਾਂ ਸ਼ਰਟ ਦੇ ਉੱਪਰ ਪਾਇਆ। ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਡਿਜ਼ਾਈਨ ਆ ਜੀ, ਜਮਾਂ ਲਾਈਟ ਵੇਟ ਆ ਤੇ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਆ ਇਸ ਸੂਟ ਦੀ। ਤੇ ਜਦੋਂ ਹਾਲੇ ਬਣ ਕੇ ਰੈਡੀ ਹੋਇਆ, ਆਪਾਂ ਤੁਹਾਡੇ ਨਾਲ ਫਿਰ ਤੋਂ ਵੀਡੀਓ ਸ਼ੇਅਰ ਕਰਾਂਗੇ। ਪ੍ਰੋਪਰ ਸੂਟ ਜਦੋਂ ਰੈਡੀ ਹੋ ਗਿਆ, ਵਿਆਹ ਸ਼ਾਦੀ 'ਚ ਪਾਉਣ ਵਾਸਤੇ ਜੀ, ਮੈਰਿਜ ਤੇ ਬਹੁਤ ਹੀ ਸੋਹਣੀ ਚੀਜ਼ ਬਣ ਕੇ ਤਿਆਰ ਹੋਈ ਆ। ਇਹ ਬਾਂਹ ਦਾ ਵਰਕ ਆ ਗਿਆ ਜੀ, ਆਹ ਦੇਖੋ, ਇਹ ਬਾਂਹ ਦਾ ਵਰਕ ਹੈ। ਤੇ ਅੱਜ ਵਾਲੇ ਤੁਹਾਨੂੰ ਸਾਡੇ ਸੂਟ ਕਿਵੇਂ ਲੱਗੇ, ਕਲਰ, ਰੰਗ, ਡਿਜ਼ਾਈਨ ਕਿੱਦਾਂ ਲੱਗੇ, ਸਟੱਫ ਕਿੱਦਾਂ ਲੱਗਿਆ, ਮੈਸੇਜ ਕਰਕੇ ਜ਼ਰੂਰ ਦੱਸਿਆ ਕਰੋ ਜੀ। ਇਹਦੇ ਨਾਲ ਨਾ ਹੌਸਲਾ ਵਧਾਈ ਹੁੰਦੀ ਹੈ, ਹੈ ਨਾ ਜੀ, ਵੀ ਕਿਹੜਾ ਸਟੱਫ ਵਧੀਆ ਲੱਗ ਰਿਹਾ, ਕਿਹੜਾ ਡਿਜ਼ਾਈਨ ਵਧੀਆ ਲੱਗ ਰਿਹਾ, ਤੇ ਫਿਰ ਆਪਾਂ ਤੁਹਾਡੇ ਲਈ ਹੋਰ ਨਵੀਂ ਤੋਂ ਨਵੀਂ ਚੀਜ਼ ਲੈ ਕੇ ਆਈਏ, ਹੈ ਨਾ, ਇੱਦੋਂ ਵੀ ਸੋਹਣਾ ਕੰਮ ਕਰੀਏ। ਤੇ ਚਲੋ ਜੀ, ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਨਾਲ। ਜਿਨ੍ਹਾਂ ਨੇ ਅੱਜ ਤੱਕ ਸਬਸਕ੍ਰਾਈਬ ਨਹੀਂ ਕੀਤਾ ਜੀ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਲਦੀ ਜਲਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਜੀ, ਕਮੈਂਟ ਕਰਕੇ ਦੱਸਿਆ ਕਰੋ, ਠੀਕ ਹੈ ਜੀ। ਚਲੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।